ਵਾਹੁਰਜ ਜੀ ਕੀ ਫਤਿਹ ਨਗਰ ਨਿਵਾਸੀ ਆ ਕੇ ਬੇਨਤੀ ਕੀਤੇ ਜਾਂਦੇ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਉਹ ਮੁਰਖਾ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾ ਰਿਹਾ ਕਿ ਜਿਹੜੇ ਤਾਰੋਂ ਤਾਰ ਦੇ ਮੇਲ ਦੀ ਫਸਲ ਵਿੱਚ ਆ ਰਹੀ ਆ ਛੱਤੀ ਤੇ ਜਲਦੀ ਕੱਟੀ ਜਾਵੇ ਮੁਜ਼ਰੀ ਬੇਨਤੀ ਇਹ ਹੈ ਕਿ ਪ੍ਰੇਸ਼ਕ ਕਰਨੇ ਹੋਗੇ ਰਹਿਣਾ ਜੇ ਇਹੋ ਹਰਗੱਟ ਮਾਰੀ ਲੜਦੀ ਆ ਖਾਨੇਪੁਰ ਮੇਰੀਆ ਬਿਆਸੂ ਵੀ ਦੱਸਣਾ ਹੈ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਬਹੁਤ ਕੁਝ ਕਰਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਕਿ ਉਹਦੇ ਰਾਤ ਨੂੰ ਵਾਰ-ਵਾਰ ਆਪਣੇ ਕੀਤੇ ਦੇਣ ਜੇ ਕੋਈ ਹਰਕਤ ਲੱਭਦੀ ਆ ਖਾਨੇਪੁਰ ਮੇਰੀਆ ਬਿਆਸੂ ਸਮਰ ਹੋੜ ਮੇਰੀਆ ਚਾਹੇ ਆਏ ਖਾਸ ਚੌਪੜਾ ਸਲਾਹ ਜਿਹੜਿਆ ਬਾਦਰ ਤੇ ਆ ਇਹ ਸਾਰੇ ਸੰਤਾਂ ਨੂੰ ਬੇਤੀ ਕਰਤੀ ਜਾਂਦੀ ਹੈ ਬੜੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਚੌਧਰਾ ਜੀ ਮੇਰਾ ਨਾਮ ਗੁਰਤਾਰ ਸਿੰਘ ਹੈ ਪਿੰਡ ਸਾਡਾ ਮਤਲਬ ਕਿ ਆਪਣੇ ਜਿੱਦਾਂ ਲਈ ਮਾਹੌਲ ਬਣਿਆ ਆ ਪਹਿਲ ਗਾਮ ਦੇ ਵਿੱਚ ਜਿਹੜਾ ਹੋਇਆ ਕਤਲੇਆਮ ਉਹਦੇ ਨਾਲ ਜਿਹੜਾ ਤਣਾਅ ਚੱਲਿਆ ਦੋਵਾਂ ਦੇਸ਼ਾਂ ਵਿੱਚ ਤੇ ਬੀਐਸਐਫ ਵਾਲੇ ਜਿਹੜੇ ਆ ਉਹ ਸਾਨੂੰ ਕਹਿ ਗਏ ਆ ਕਿ ਤੁਸੀਂ ਮਤਲਬ ਕਿ ਚਕੰਨੇ ਰਹਿਣਾ ਤੇ ਪਿੰਡ ਸਾਡਾ ਮਰੀ ਸਰਤ ਕਰੀ ਪਣ ਸਾਰਾ ਬੀਸਾ ਉਹਦੇ ਨਾਲ ਸਹਿਮਤ ਹੈ ਕੋਈ ਵੀ ਉਹ ਜੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਤੇ ਵੱਡੇ ਨਾਲ ਮੋੜ ਕੇ ਚੱਲਾਂਗੇ ਫਸਲਾ ਦਿੱਤੇ ਗਿਆ ਦੇਸ਼ ਹਾਂਜੀ ਹਾਂਜੀ ਮਲੇਗੀ ਕੱਲ੍ਹ ਕਿਹਾ ਸੀ ਉਹਨਾਂ ਦੇ ਪੀਐਸ ਵਾਲੇ ਅਧਿਕਾਰੀਆਂ ਨੇ ਕਿ ਜਿਹੜੀ ਫਸਲ ਆ ਤਾਰੋਂ ਪਾਰ ਤੇ ਇਹਨੂੰ ਇੱਕ ਦੋ ਦਿਨਾਂ ਵਿੱਚ ਸਮੇਟ ਲਓ ਤੇ ਕੱਲ ਉਸ ਤੋਂ ਬਾਅਦ ਜਿਹੜੇ ਆ ਜਿਹੜੇ ਗੇਟ ਜਿਹੜੇ ਉਹ ਸੀਲ ਕੀਤਾ ਜਾਣਗੇ ਤੇ ਪਤਾ ਨਹੀਂ ਕੋਈ ਵੀ ਅਨਸਖਾਵੀ ਘਟਨਾ ਰਾਂ ਹੋਵੇ ਤੇ ਅਸੀਂ ਤਾਂ ਕਹਿਣਾ ਹੈ ਕਿ ਉਹ ਜੀ ਘਟਨਾ ਨਾ ਹੋਵੇ ਜਿਹਦੇ ਨਾਲ ਵੀ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ ਤੇ ਜਿਹੜਾ ਘਟਾਰੇ ਪਿੰਡ ਦੇ ਵਿੱਚ ਸਹਿਮਤਾ ਨਾਲ ਤੇ ਹੈ ਹੀ ਜਾਂਦੀ ਇੱਕ ਦੋ ਵਾਰੀ ਜੰਗਾ ਪਹਿ ਤੇ ਐਂ ਤੇ ਕਹਿੰਦੇ ਕਿ ਨਾ ਹੋਏ ਉਹ ਜਿਹਾ ਮਾਹੌਲ ਨਾ ਬਣੇ ਤਰਾਪੁਰ ਜਿਹੜਾ ਉਹ ਨਾ ਬਣੇ ਮਾਹੌਲ ਤੇ ਠੀਕ ਠਾਕ ਰਹੇ ਕਿੰਨਾ ਕਿਨੁਕਸਾਨ ਜੀ ਬਹੁਤ ਜਿਆਦਾ ਹੁੰਦਾ ਹੁਣ ਤੇ ਤੁਹਾਨੂੰ ਪਤਾ ਜੀ ਅੱਜ ਕੱਲ ਦੀਆਂ ਤਕਨੀਕ ਨਵੀਂ ਆ ਗਈ ਆ ਤੇ ਆਬੀਅਸਲੀ ਮਨ ਲੀ ਹੋਈ ਜਾਂਦਾ ਇਨਸਾਨ ਜਿਆਦਾ ਹੁੰਦਾ ਕਾਫੀ ਹੁੰਦਾ ਹਾਂਜੀ ਹਾਂਜੀ ਇਹ ਜੇ ਤਾਂ ਮਨ ਲੀ ਤਕਰੀਬਨ ਸਾਰੇ ਕੋਲੀ ਦੇ ਪਿੰਡਾਂ ਦੇ ਵਿੱਚ ਹੀ ਇਹ ਡੰਗਰ ਡੰਗਰ ਪਰ ਲੈ ਕੇ ਵੀ ਕਿੱਥੇ ਜਾਵਾਂਗੇ ਮੇਰਾ ਪਿੰਡ ਚਾਉਂਤਰਾ ਜੀ ਮੈਂ ਗੁਰਨਾਮ ਸਿੰਘ ਬੋਲਦਾ ਕੀ ਗੱਲਬਤ ਹੋਈ ਐ ਜੀ ਪਿੰਡ ਦੇ ਵਿੱਚ ਇਹ ਬਾਬੀ ਨੇ ਲਾਉਸਮੈਂਟ ਕੀਤੀ ਆ ਵਿਚ ਕੰਨੇ ਹੋ ਕੇ ਰਹਿਣਾ ਜਿਹੜਾ ਪੈਲ ਬਾਨ ਦੇ ਕਰਕੇ ਪੈਲ ਗਾਉਣ ਦੇ ਕਰਕੇ ਜਿਹੜਾ ਵੀ ਇਹ ਮੋਟ ਪੀੜ ਹੋਣ ਦਾ ਖਤਰਾ ਜੀ ਕਿੰਨਾ ਕੁ ਡਰ ਬਣਿਆ ਪਿੰਡ ਦੇ ਸੰਦ ਮੋੜਿਆ ਜੀ ਮਾਹੌਲ ਤੇ ਇੱਥੇ ਬਣਦੇ ਰਹਿੰਦੇ ਨੇ ਜੀ ਹੁਣ ਲੜਾਈਆਂ ਜੰਗਾਂ ਦੇਖੀ ਦੀਆਂ 65 ਚ ਵੀ ਹੋਈ 71 ਚ ਵੀ ਹੋਈ ਤੇ ਬਾਟਰ ਦੇ ਲੋਕਾਂ ਨੂੰ ਡਰ ਤੇ ਹੁੰਦਾ ਹੀ ਹੈ ਪਿਛਲੇ ਲੜਾਈਆਂ ਵਿੱਚ ਕੋਈ ਨੁਕਸਾਨ ਹੋਇਆ ਜੀ ਪਿੰਡ ਦਾ ਕੋਈ ਗਏ ਹੀ ਛੱਡ ਕੇ ਪਿੰਡ ਉਹਨੇ ਛੱਡ ਕੇ ਤੇ ਜਾਂਦੇ ਹੀ ਆ ਜੀ ਫਿਰ ਸਮਾਨ ਦੀ ਵੀ ਟੁੱਟ ਭੱਜ ਹੁੰਦੀ ਹੈ ਸਾਂਤਾਂ ਤੇ ਹੁੰਦਾ ਹੀ ਆ ਫਿਰ ਖੇਤੀਬਾੜੀ ਦਾ ਹੀ ਬਰਬਾਦੀ ਹੁੰਦੀ ਆ ਰੁਪਿਆਦੀ ਹੂੰ ਕੀ ਅਪੀਲ ਕਰਨਾ ਚਾਹੋ ਤੁਸੀਂ ਸਰਕਾਰ ਨੂੰ ਅਸੀਂ ਦਾ ਹੱਥ ਜੋੜ ਕੇ ਉਹ ਬੇਨਤੀ ਕਰਨੀ ਆ ਕਿ ਇਹ ਸ਼ਾਂਤ ਮਾਹੌਲ ਹੋ ਜਾਵੇ ਠੀਕ ਹੈ ਜੀ ਡੰਗਰਵਛੇ ਦਾ ਨੁਕਸਾਨ ਹੁੰਦਾ ਬਹੁਤਾ ਡੰਗਰਾਂ ਦਾ ਵੀ ਹੁੰਦਾ ਜੀਆਂ ਦਾ ਵੀ ਹੋਣ ਦਾ ਖਤਰਾ ਹੀ ਆ ਜੀ ਖਤਰ ਦੇ ਵਿੱਚ ਜਿੱਦਾਂ ਜਾਂਦੇ ਜਾਂਦੇ ਉਹ ਲਾਗੇ ਬੰਬ ਪਿਆ ਆ ਹੀ ਤੇ ਉਹ ਲੜਕੀ ਇਹ ਕੋ ਬੜੀ ਮੁਸ਼ਕਲ ਬਜਾਈ ਉਹਦੋਂ ਬੀਆ ਸਾਹਿਬ ਦਾ ਜਵਾਨ ਇੱਕ ਬੜੀ ਮੁਸ਼ਕਲ ਬਜਾਈ ਮੋਰਚੇ ਦੇ ਉੱਤੇ ਬੰਬ ਡੇ ਗਿਆ ਤਾਰਾਂ ਦੇ ਉੱਲਾ ਤੇ ਹੀ ਛੋਟੇ ਬੱਚੇ ਤੇ ਸਿਆਣੇ ਬਜ਼ੁਰਗ ਕੱਡੇ ਸੀ ਤੇ ਜਿਹੜੇ ਨੌਜਵਾਨ ਹੀ ਉੱਥੇ ਰਹੇ ਤੇ ਜਦੋਂ ਬੰਬ ਆਏ ਨਾ ਬੀਐਸਐਫ ਤੇ ਕੈਂਪ 'ਚ ਆਏ ਤੇ ਚੌਂਦਰਾ ਪਿੰਡ ਤੇ ਆਏ ਤੇ ਫਿਰ ਜਿਹੜੇ ਵੱਡੇ ਸੀ ਉਹ ਵੀ ਦੌੜ ਕੇ ਤੇ ਫਿਰ ਪਿੱਛੇ ਦੇ ਨਾਲ ਆਪਣੀਆਂ ਜਾਨਾਂ ਦੇ ਬਚਾਉਣੀਆਂ ਸੀ ਹੁਣ ਵੀ ਕੋਈ ਤਿਆਰੀ ਤੁਰੀ ਕੀਤੀ ਜਾ ਰਹੀ ਪਿੰਡ ਵਿੱਚ ਇਹਦਾ ਕਿਹਾ ਬਾਪ ਹੁਣ ਇਕ ਕੰਨੇ ਹੋ ਗਰਣਾ ਜੀ ਜੋ ਸਿਹਰੀ ਦੇ ਵਿੱਚ ਹੀ ਆ ਦੇਖੋ ਹੁਣ ਕੀ ਬੰਦ ਆ ਕੀ ਨਹੀਂ ਬਾਰਡਰ ਤੇ ਬਿਲਕੁਲ ਪਿੰਡ 'ਚ ਬੀਐਸਐਫ ਵਾਲੇ ਹਾਂਜੀ 24 ਘੰਟੇ ਪਹਿਰਾ ਚੱਲਦਾ ਜੀ ਬੀਐਸਐਫ ਹਾਂਜੀ ਹਾਂਜੀ ਪਿੰਡ 'ਚ ਵੀ ਆਏ ਨੇ ਪਿੰਡ ਜਿਹੜੀ ਬਾਰ ਬਾਰੀ ਫਿਰਦੇ ਰਹਿੰਦੇ ਆ ਜੀ ਬਾਰਡਰ ਤੇ ਵੀ ਅਸੀਂ ਉਹਨਾਂ ਦੇ ਨਾਲ ਆ ਜੀ ਜਿੱਦਾਂ ਕਹਿਣਗੇ ਉਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਆ ਜੀ ਉਹਨਾਂ ਕਹਿਆ ਜੀ ਇੱਕ ਦੋ ਦਿਨ ਚ ਆਪਣੀ ਫਸਲ ਜਿਹੜੀ ਆ ਉਹ ਤਰੋਂ ਪਾਰੋਂ ਕਟਵਾ ਲਓ ਜੀ ਹਾਂ ਜੀ ਮੇਰਾ ਪਿੰਡ SLACH ਆ ਬਾਰਡਰ ਤੇ ਰਹਿਣ ਵਾਲੇ ਆ ਅਸੀਂ ਤੇ ਲਾਉਸਮੈਂਟ ਇਹ ਕੀਤੀ ਗਈ ਆ ਕਿ ਜਿਹੜਾ ਲੜਾਈ ਦਾ ਮੌਲ ਬਣਿਆ ਤੇ ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿ ਰਾਤ ਨੂੰ ਨੌਜਵਾਨ ਜਿਹੜੇ ਆ ਉਹ ਚੱਕੰਨੇ ਹੋ ਕੇ ਰਹਿਣ ਕਿਉਂਕਿ ਜੇ ਕੋਈ ਹਰਕਤ ਮਾਰੀ ਲੱਭਦੀ ਆ ਤੇ ਬੀਐਸਰ ਰਿਪੋਰਟ ਦਿੱਤੀ ਜਾਏ ਥਾਣੇ ਰਿਪੋਰਟ ਦਿੱਤੀ ਜਾਏ ਤੇ ਜੜੀਆਂ ਬੀਐਸਰ ਨੇ ਸਾਨੂੰ ਕੱਲ ਕਿਹਾ ਕਿ ਤਾਰੋਂ ਪਾਰ ਜਿਹੜੀ ਫਸਲ ਆ ਉਹ ਛੇਤੀ ਤੋਂ ਛੇਤੀ ਜਿਹੜੀ ਆ ਉਹ ਕੱਟ ਲੋ ਕਿਉਂਕਿ ਪਤਾ ਨਹੀਂ ਹੁੰਦਾ ਗੇੜ ਬੰਦ ਹੋ ਜਾ ਤਾਂ ਤੁਹਾਡੀ ਫਸਲ ਜੀ ਆ ਬਰਬਾਦ ਹੋ ਜਾਏ ਇਹ ਕੱਲ ਦੱਸਿਆ ਗਿਆ ਤੇ ਲੜਾਈ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ ਇਹ ਸਾਡੀ ਮੰਗ ਆ ਕਿ ਦੋਨਾਂ ਮੁਲਕਾਂ ਨੂੰ ਬੈਠ ਕੇ ਜਿਹੜੀ ਉਹ ਗੱਲ ਕਰਨੀ ਚਾਹੀਦੀ ਆ ਕਿਉਂਕਿ ਬਾਰਡਰ ਦੇ ਲੋਕਾਂ ਨੂੰ ਜਿਹੜੀਆਂ ਲੜਾਈਆਂ ਦੇਖੀਆਂ ਨੇ ਉਹਨਾਂ ਦਾ ਰਹਿੰਦਾ ਕੱਖ ਨਹੀਂ ਕਿਉਂਕਿ ਜਦੋਂ ਰਿਸ਼ਤੇਦਾਰਾਂ ਦੇ ਜਾਇਦਾ ਤੇ ਇਹ ਰਿਸ਼ਤੇਦਾਰ ਸਾਰਾ ਬਸਰਾ ਲੈ ਕੇ ਚੱਲ ਜੀਦਾ ਜੋ ਪੇਟੀ ਪਾਟੀ ਸਮਾਨ ਕਰਦਾ ਲੈ ਕੇ ਚੱਲ ਜੀਦਾ ਤਾਂ ਸਾਨੂੰ ਕੁਝ ਨਹੀਂ ਵੱਜਦਾ ਸਾਡਾ ਨੁਕਸਾਨ ਬਹੁਤ ਹੁੰਦਾ ਦੂਜੀ ਗੱਲ ਇਹ ਸਰਕਾਰਾਂ ਜਿਹੜੀਆਂ ਸਰਕਾਰ ਕੋਈ ਵੀ ਬਣਦੀ ਹੈ ਉਹ ਕਹਿ ਦਿੰਦੀ ਆ ਵੀ ਬਾਰਡਰ ਦੀਆਂ ਨਹੀਂ ਆ ਸਹੂਲਤਾ ਪੇਦੀਆਂ ਪਰ ਸਾਡੇ ਤੱਕ ਕੋਈ ਨਹੀਂ ਪਹੁੰਚਦੀ ਬੜੀ ਹੈਰਾਨੀ ਦੀ ਗੱਲ ਆ ਤੇ ਕਹਿ ਦਿੰਦੇ ਆ ਵੀ ਬਾਰਡਰ ਵਾਲਿਆਂ ਨੂੰ ਸਹੂਲਤਾ ਐਨਾ ਫੰਡ ਕੱਢਿਆ ਗਿਆ ਪਰ ਅਜੇ ਤੱਕ ਕੋਈ ਸਾਨੂੰ ਸਹੂਲਤ ਨਹੀਂ ਮਿਲੀ ਦੂਜੀ ਤਰੋਂ ਪਾਰ ਸਾਨੂੰ ਕੋਈ ਫਸਲ ਉੱਚੀ ਨਹੀਂ ਵਿਜਣਦੀ ਤੇ ਜੇ ਅਸੀਂ ਕਾਣ ਕੇ ਵਿਜਨੇ ਆ ਤੇ ਮੁਰਕੇ ਜਿਹਨੂੰ ਮਾਰਜਾ ਦਿੰਦੇ ਆ ਤੇ ਮਾਜੇ ਦਾ ਵੀ ਰੌਲਾ ਪਾਉਂਦੇ ਆ ਉਹ ਡਰਾਮਾ ਹੀ ਖੇੜਦੇ ਆ ਅਜੇ ਤੱਕ ਮਾ ਜਿਹੜਾ ਸਾਨੂੰ ਨਹੀਂ ਦਿੱਤਾ ਗਿਆ ਜੰਗ ਨਹੀਂ ਹੋਣੀ ਚਾਹੀਦੀ ਕਿਉਂਕਿ ਜੰਗ ਬਹੁਤ ਮਾਰ